ਹੈਲੋ ਗਾਇਸ, ਹਾਂਜੀ ਗਾਇਸ ਗੂਸ ਕਹਿਣਾ ਨਹੀਂ ਹੁੰਦਾ। ਹਾਂਜੀ ਮੇਰੇ ਭੈਣ ਭਰਾਓ, ਵਲੋਗ ਵੇਖਣ ਵਾਲੇ, ਵਲੋਗ ਇੱਕ ਵਲੋਗ ਹੁੰਦਾ ਪਤਾ ਨਹੀਂ ਕੀ, ਤੇ ਅਸੀਂ ਅੱਜ ਫਸਟ ਵਲੋਗ ਬਣਾਇਆ ਵਾ ਸਾਰੀ ਫੈਮਿਲੀ ਰਲ ਕੇ।
ਲਾਈਕ ਔਰ
ਕਿ ਪਤਾ ਨਹੀਂ ਚੰਗਾ ਜਾਂ ਮਾੜਾ, ਤੁਸੀਂ ਵੇਖ ਕੇ ਸਾਨੂੰ ਦੱਸਣਾ, ਰਿਜ਼ਲਟ ਕੱਢਣਾ ਇਹਦਾ ਕਿ ਕਿਵੇਂ ਆ। ਉੱਠ ਪਾ।
ਹੈਲੋ ਗਾਇਸ, ਲਾਈਕ
ਆ ਅੰਜਲੀ ਆ ਤੇ ਆ ਨਨੂ ਨਾਉ ਕਰਨਾ।
ਕਮੈਂਟ ਲਾਈਕ ਕਮੈਂਟ ਸ਼ੇਅਰ ਕਰਕੇ ਬਤਾਣਾ ਕਿ ਆਪਕੋ ਚੰਗੀ ਲੱਗੀ।
ਚਲੋ ਠੀਕ ਆ, ਕਰਦੇ ਸਟਾਰਟ ਫਿਰ ਆਪਾਂ।
ਕੋਈ ਕੌਣ ਦਿੰਦਾ ਹੈ?
ਇਸ਼ੂ ਦਿੰਦੀ ਅੰਜਲੀ। ਤੂੰ ਬੱਕੋ ਬੱਕੋ ਐ ਦਿੰਦੀ ਮੈਨੂੰ ਕੱਢ ਕੇ ਵਿੱਚ।
ਦੇਖੋ।
ਆਹ ਝਿੜਕੀਆਂ ਨੂੰ ਝਿੜਕਾਂ ਝੜਕਾਂ ਦਿੱਤੀਆਂ ਮੈਂ।
ਮੈਂ ਆਗਵੇ ਲਈ।
ਮੰਨਿਆ।
ਸੋਹਣੇ ਦਹੀਂ ਹੈਗਾ ਤੇ ਕੜੀ ਕਰ ਲਓ ਥੋੜੀ ਜਿਹੀ।
ਇਸ ਤਰ੍ਹਾਂ ਦਾ ਪਰਾ।
ਵੇਸਣ ਤਾਂ ਨਹੀਂ ਹੋਣਾ ਘਰੇ। ਆ ਗਏ ਆਪਣੇ ਆ ਗਏ।
ਦੀਦੀ ਚਲਾਣਾ ਪਰਾ ਪਾਪਾ ਜੀ, ਪਾਪਾ ਜੀ,
ਆ ਗਈ।
ਵੀਡੀਓ ਬਣਦੀ ਪਈ।
ਪਾਪਾ ਜੀ ਆਕੇ ਲੱਗਣਾ ਤੇ ਨਹੀਂ।
ਨਹੀਂ ਪੁੱਤ, ਮੈਂ ਆਖੇ ਲੱਗਣਾ, ਮੈਂ ਜੰਮਿਆ ਹੀ ਨਹੀਂ, ਮੈਂ ਆਖੇ ਕੀ ਕਰਨਾ ਲੱਗ ਕੇ ਖਾਣਾ ਕਿੱਥੋਂ ਪਰਾ ਕਰਾਂ।
ਇਸ ਤਰ੍ਹਾਂ ਦਾ ਪਰਾ ਕਰੋ।
ਕੰਬਲ ਨੂੰ ਕਹਿੰਦੇ ਆ।
ਚਾਦਰ ਉੱਪਰ ਕਰ ਦੋ ਚਾਦਰ। ਦੀਦੀ ਮੇਰੀ ਬਾਹਰ ਪੁਸ਼ਪਾ
ਕੰਬਲ।
ਚਾਹ ਨੀ ਪੀਣੀ ਪੁੱਤ? ਪੀਣੀ ਆ?
ਚੁੱਪ ਕਰਾਈ ਸਾਰਾ।
ਅੱਛਾ ਓਏ, ਪੜ੍ਹੇ ਲਿਖੇ ਵਾਲੀ ਗੱਲ ਕਰੀ ਹੁੰਦੀ,
ਉਹ ਕੋਈ ਕਾ ਵੀ ਆ ਮਸਰਾਂ ਵਾਲਾ ਤਾਂ ਵਰਤਣਾ ਨਹੀਂ ਆਪਾਂ ਘਰੇ।
ਪੜ੍ਹੇ ਲਿਖੇ ਵਾਲੀ ਗੱਲ ਕਰੀ, ਪੜ੍ਹੇ ਲਿਖੇ ਵਾਲੀ ਗੱਲ।
ਮੇਰੀ ਬਾਹਰ
ਇਹ ਭੁਜੀਆ ਨਹੀਂ ਖਾਣਾ।
ਨਹੀਂ, ਮਸਰਾਂ ਥੋੜੀ ਜੋ ਜਿਹੀ ਨਹੀਂ, ਆਪਾਂ ਵੀ ਸੋਚੀਏ।
ਪੁਸ਼ਪਾ ਰਾਜ
ਹਾਂਜੀ।
ਭੁਜੀਏ ਦਾ ਥੋੜਾ ਕੋਈ ਡਰ, ਜਿਹਨੇ ਬਣਾਉਣ ਦਾ ਡਰ ਹੁੰਦਾ ਵਾ, ਨਾਲੇ ਜਿਹਨੇ ਵਰਤ ਰੱਖੇ ਉਹਦਾ ਖਾਣ ਦਾ ਡਰ ਹੁੰਦਾ ਵਾ।
ਲੜਾਈ ਸਾਰਾ।
ਖਾਓ ਫਿਰ।
ਨਹੀਂ ਖਾਣਾ ਉਹ ਜੀ।
ਮੈਂ ਪਤਾ ਕਿੰਨਾ ਕਰਦੇ ਕਰੋ।
ਨਾ ਮਸਰ ਨਾ ਛੋਲੇ ਨਾ ਚੌਲ, ਇਹਨਾਂ ਚੀਜ਼ਾਂ ਨਹੀਂ
ਟਾਈਮ ਦਿੱਤਾ ਕਿ ਕੀ ਨੇ?
ਮੈਂ ਕਿਹਾ ਸਵੇਰੇ
ਖਾਈਦੀ।
ਗੱਲ ਸੁਣ, ਬੱਚਾ ਕੀ ਕਹਿ ਰਿਹਾ, ਇੱਕ ਮਿੰਟ। ਹਾਂ।
ਮੈਂ ਮੈਂ ਕਿਹਾ ਸਵੇਰੇ ਨਾਸ਼ਤਾ ਕਰਕੇ ਸ਼ਾਮੀ ਪੰਜ ਵਜੇ
ਹਾਂ। ਹਾਂਜੀ।
ਉਦੋਂ ਖਾਣਾ ਪੁੱਜਿਆ।
ਠੀਕ ਹੈ, ਹੁਣ ਅੱਠ ਵਜ ਚੱਲੇ ਆ।
ਪਿੱਛੋਂ
ਸਾਢੇ ਨੌ ਨੇ ਰੋਟੀ ਦੇ ਦੇਣੀ ਪਰੌਂਠੀ ਇੱਕ।
ਸ਼ਾਮ
ਹਾਂ, ਸਾਢੇ ਅੱਠ ਵਜੇ ਨਾਲ, ਸਾਢੇ ਨੌ ਵਜੇ ਰੋਟੀ ਖਾ ਕੇ, ਦਵਾਈ ਖਾ ਕੇ, ਫਿਰ
ਦਸ ਵਜੇ ਦਵਾਈ ਚਾਲੂ ਕਰਨੀ ਨਹੀਂ ਦੇ।
ਫਿਰ ਡਿੰਗੇ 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 ਡੁੰਗੇ ਡਿੰਗੇ, ਕਿਹੜੀ ਕੀ ਕਰਦਾ ਹੁੰਦਾ?
ਫੇਰ ਦੋ
ਟੈਂਗੇ ਟੈਂਗੇ
ਡੰਗੇ ਡੰਗੇ
ਕਹਿੰਦੀ ਆ ਬਾਂਹ ਨਾ ਖੜੀ ਕਰਕੇ ਕਰਦਾ।
ਟੈਗੇ ਟੈਗੇ।
ਟੈਂਗੇ ਟੈਂਗੇ ਟੈਂਗੇ।
ਕਰਦਾ। ਬਾਂਹ ਖੜੀ ਬਾਹਰ ਕਰ ਪੁੱਤ, ਬਾਂਹ ਪੁੱਤ, ਬਾਂਹ ਬਾਂਹ ਖੜੀ ਕਰ।
ਮੈਂ ਕਹਿੰਦਾ ਟੈਗੇ ਟੈਗੇ ਟੈਗੇ।
ਉਹ ਬਾਂਹ ਖੜੀ ਕਰਨ ਉਹਨੇ ਬਾਂਹ
ਨਹੀਂ, ਇੱਧਰਲੀ।
ਕਹਿੰਦੇ ਆ ਬਾਂਹ ਖੜੀ ਕਰ, ਕਹਿੰਦੇ ਆ
ਦੋ ਔਰ
ਜਿਹੜੀ
ਜੇ ਵਾਲੀ।
ਵਿਖਾ ਪੁੱਤ, ਬਾਂਹ ਖੜੀ ਕਰਕੇ ਮਾਮਾ ਨੂੰ।
ਆ ਵਾਲੀ ਚਾਹ ਪੀ ਲਈ। ਨਹੀਂ ਕਦੋਂ ਮੈਂ ਬਣਾਈ ਥੋੜੀ ਜਿਹੀ ਚਾਹ ਸੀ ਮੈਂ।
ਛੱਡ ਦੇ।
ਆਖਿਆ ਇਹਨਾਂ ਨਾਲ ਇੱਥੇ ਦੋ ਵਜੇ ਉੱਠ
ਟੈਗ ਕੇ ਮਰ ਗਈ ਤੇ ਤੈਨੂੰ ਲੋਕੇ।
ਹਾਂ,
ਮੈਨੂੰ ਦੇਣੀ ਨਹੀਂ ਚਾਹ। ਉਹ ਭੁਜੀਆ ਚਾਹ ਰੋਟੀ ਨਾਲ ਚਾਹ ਖਾਓ।
ਨਹੀਂ, ਰੋਟੀ ਨਾ ਪਰੌਂਠੀ ਨਾ ਦੇ ਦੇ।
ਹਮ।
ਜਿੰਨੇ ਨਹੀਂ ਖਾਣਾ ਨਾ ਖਾਓ, ਤੇ ਮੈਨੂੰ ਤੇ ਦੇ ਦੋ ਭੁਜੀਆ।
ਲੈ ਉਹ ਦੂਜਾ ਭੁਜੀਆ ਮਾਮੇ ਨੂੰ ਦੇ ਉਹਨੇ ਭੁਜੀਆ ਸ਼ਾਹ।
ਹਾਂ, ਬਦਲਾ ਲਈ।
ਕਈ ਦੇ ਜਾਂਦੇ, ਕਈ ਲੈ ਜਾਂਦੇ, ਤੁਹਾਡਾ ਨਖਰੇ ਨਹੀਂ ਮਾਣ ਤੁਹਾਡੇ।
ਐਵੇਂ ਹੀ ਖਾ ਲੈਂਦੇ ਆ।
ਤੇ ਖਾਓ ਫਿਰ, ਮੈਂ ਕਦੋਂ ਆਖਿਆ ਤੈਨੂੰ? ਮੈਂ ਕੀ ਆਖਿਆ ਪਿਆ ਤੇਰੇ ਕਿੱਥੇ, ਖਾਓ।
ਉਹ ਜਿਹੜਾ ਛੱਡੋ, ਬਾਅਦ 'ਚ ਕੰਮ ਆ ਜਾਊਗਾ।
ਹਾਂ,
ਕੱਪੜਾ ਥੱਲੇ ਦੇ ਦੇ।
ਉਹ ਫਿਰ ਦੂਜਾ ਲਿਆ ਦੇਣਾ। ਹਮ।
ਨਖਰੇ ਨਹੀਂ ਮਾਣ ਤੁਹਾਡੇ, ਕਦੀ ਕੋਈ ਕਦੀ ਇਹ, ਕਦੀ ਕੋਈ ਚਾਹੀਦਾ।
ਰਹਿਣ ਦੋ ਮੰਮੀ ਨੇ ਮੈਂ ਕਰ ਆਉਣਾ ਵਾਪਸ ਮਾਮੇ ਨੂੰ।
तुम्हारे नखरे नहीं हो रहा है उधर, अम्मा बेवा हुई हुई है, अम्मा का तलाक हुई हुई है।
ਇੱਥੇ ਰੱਖ ਛੱਡੋ, ਕੋਈ ਗੱਲ ਨਹੀਂ।
ਉਹ ਉਹ ਪੈਰ ਕਤਲਾ ਹੋਈ ਹੋਈ ਹੈ, ਉਹਦਾ ਹੱਥ ਹੋਈ ਹੋਈ ਹੈ।
कर ला हेलो करूंगी।
ਪਰ ਰੱਖਿਆ ਕਿੱਥੇ ਪਿਆ?
ਤੈ ਚੁੱਕ।
ਉਹ ਕੀ ਰੱਟਾ ਪਾਏ ਬੈਠੇ ਪਿੱਛੇ ਪਿਆ।
ਆਹ ਵੇ ਭੁਜੀਆ ਰੱਖਿਆ।
ਹਾਂ, ਵੀ ਤੂੰ ਚੁੱਪ ਕੀਤਾ ਨਾ, ਗੱਲ ਤਾਂ ਨਹੀਂ ਕਰਨ ਡਿਆ।
ਵਾਹਿਗੁਰੂ ਵਾਹਿਗੁਰੂ
ਮੈਂ ਚੁੱਪ ਹੀ ਆ ਮਾਤਾ, ਮੈਂ ਕਹਿੰਦਾ ਹੁੰਦਾ ਜਿੱਥੇ
ਹਾਂ
ਵਾਹਿਗੁਰੂ ਵਾਹਿਗੁਰੂ ਕਰੀ ਜਾ।
ਜਿੱਥੇ ਚੀਜ਼ ਪਈ ਪਈ ਰਹਿੰਦਾ ਨਾ ਨਾ ਖਾਇਆ ਤੈਨੂੰ ਹੋਰ ਲਿਆ ਦਾਂਗੇ।
ਭਾਈ, ਪੁੱਛੀ ਆ ਮੈਂ ਮੈਂ ਆਪ ਦਾ ਨਾਂ ਲਿਆ।
ਬਾਬਾ ਵਾਹਿਗੁਰੂ ਵਾਹਿਗੁਰੂ ਕਰੀ ਜਾ।
ਹਾਂ।
ਉਹ ਦੁਕਾਨ 'ਚ ਰੱਖਿਆ ਤੇ।
ਅੱਛਾ,
ਇੱਥੇ ਕਰ ਪਹਿਲਾਂ।
ਉੱਠ ਮਾਂ।
ਚੁੱਕ ਲਿਆ। ਚੁੱਕ ਇਹ।
ਥੱਕ ਜਾਂਦਾ ਐਸ਼ਾ, ਜ਼ਿਆਦਾ ਨਾ ਕਰਿਆ ਕਰੋ।
ਐ ਬੋਲ ਬਾਤ ਬੋਲ, ਵਾਹਿਗੁਰੂ ਵਾਹਿਗੁਰੂ ਕਰ, ਬੋਲੀ ਜਾ।
ਮੈਂ
ਮੂੰਹ ਧੋਤਾ ਨਹੀਂ ਰਾਤੇ? ਮੂੰਹ ਧੋਤਾ ਨਹੀਂ?
ਕੀ?
ਮੂੰਹ ਧੋ ਕੇ ਨਹੀਂ ਸੁੱਤੇ?
ਹੋਤਾ ਹੀ।
ਤੇ
ਐਵੇਂ ਉਹ ਦੂਜਾ ਆਵੇ ਸਾਬਣ ਪਿਆ ਮੇਰੇ ਸਾਹਮਣੇ, ਮੂੰਹ ਧੋਤਾ ਹੀ।
ਧੋ ਕੇ ਸੁੱਤੀ, ਅੱਖਾਂ ਤੇ ਨਹੀਂ ਲੱਗਾ।
ਅੱਖਾਂ ਤੋਂ ਤੇ ਬਸ ਬੋਤਲ ਲਾ।
ਮੂੰਹ ਲਾ ਕੇ ਫਿਰ ਦੂਜੀ ਕੋਲ
ਆਏ ਤੱਕ ਲੱਗਾ ਹੀ ਵੇਖਦਾ ਸਿਸਟਮ ਜਿਹਾ ਲੱਥਾਂ ਚੱਜ ਨਾਲ।
ਕਦੋਂ ਕਿੱਥੇ ਲੱਗਾ?
ਅਰੇ ਚਟਾਂ ਚਟਾਂ ਜੀ ਪਰਲੇ ਬੰਨੇ।
ਕੋਟਲ ਦੇ ਕੋੜੇ।
ਧੋਤਾ ਵਾ ਸਾਬਣ।
ਖੁਸ਼ਕੀ ਹੋ ਜਾਂਦੀ ਹੈ।
ਇਹ ਕੁਛ ਕਿਉਂ ਨਹੀਂ?
ਤੈਨੂੰ ਕਿਹਾ ਸੀ ਉਹ ਟੂਬ ਲਾ ਲੈ, ਕਰੀਮ ਲਾ ਲੈਣੀ ਸੀ।
ਲਾਈ ਤੇ ਗਈ ਨੇ ਰਾਤੀ।
ਗਰੀਬ ਕਿਹੜੀ ਲੈ ਕੇ ਆਈ ਆ?
ਉਹ
ਮਸ਼ੀਨਾਂ ਨੀ ਲਾਈਆਂ ਕੰਨਾਂ ਨਾਲ ਲਾਉਣ ਵਾਲੀਆਂ?
ਨਹੀਂ, ਕੋਈ ਨਹੀਂ ਨਹੀਂ।
ਰਹਿਣ ਦੋ।
ਹਾਂਜੀ, ਇਹ ਵੀ ਕੋਲਡ ਕਰੀਮ ਲਾ ਲੈਣੀ ਸੀ ਰਾਤ।
ਕੋਲੇ ਬਾਪ।
ਮੂੰਹ ਧੋ ਕੇ ਕੋਲਡ ਕਰੀਮ ਲਾ ਲਿਆ ਕਰ।
ਲਾਏ
ਕਿਹੜੀ ਆ?
ਬਲੇ।
ਕੋਲਡ ਐਡੀ ਚੌੜੀ ਡੱਬੀ ਆ ਜਿਹੜੀ ਆਪਣੀ
ਗੋ ਗੋ।
ਕਹਿੰਦੇ
ਦੁਕਾਨ ਤੇ।
ਬਾਬਾ ਟਾਲਾ ਤੇ ਪੱਕੀਆਂ ਪਕਾਈਆਂ ਘਾਲਾ।
ਕੱਲ।
ਨੰਨੂ ਕਹਿੰਦੇ ਕਹਿ ਲੈ।
ਨੰਨੂ ਕੀ?
ਕੱਲ।
ਨੰਨੂ ਨੇ ਨੀ ਨਾ ਵੇਖਿਆ ਬਾਬਾ ਟੱਲ ਵੇਖਿਆ ਵੇਖਿਆ ਸੱਚ।
ਉਹ ਠੇਲ ਕੇ
ਵਾਹਿਗੁਰੂ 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 ਜੀ ਵਾਹਿਗੁਰੂ ਜੀ।
ਇਹ
ਲਾ ਲਾ ਨਾ, ਏਦਾਂ ਨੀ, ਏਦਾਂ ਨਾ। ਛੱਡ ਹੱਥ, ਹੱਥ ਪਿੱਛੇ।
ਬਾਬੇ ਟੱਲ ਤੇ ਨਾ ਇੱਕ ਕੁੜੀ ਡਿੱਗੀ ਸੀ, ਉੱਤੋਂ ਛਾਲ ਮਾਰਤੀ ਉਹਨੇ।
ਬਾਬਾ ਟਾਲੇ।
ਹੱਥ ਹੱਥ ਨਹੀਂ ਡਿੱਗਣ ਦੇਣਾ।
ਲਿਆ ਮੈਂ ਉਹ ਬੱਤੀ ਸੈੱਟ ਰੈਟ ਕਰਨੀ, ਤਾਰ ਜੀ ਦਿਨ ਚੜ੍ਹਦੇ ਜਦੋਂ ਕਰੇ
ਵਾਹਿਗੁਰੂ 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 ਜੀ
ਪਾਰੂ ਕੀ ਕਰਨੀ
ਕਰਕੇ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ।
ਹੈ? ਪੜ ਸ਼ਾਮੀ ਗਏ ਹੋ ਹਨਾ? ਕੱਲ
ਇਹ ਤਾਰ ਸਹੀ ਕਰਨੀ ਪੁੱਤ, ਹੁਣ ਆਹ ਤਾਰ ਆ ਲਾਉਣੀ ਮਜ਼ਬੂਤ।
ਰੱਖ ਆ।
ਮਜ਼ਬੂਤਾ।
ਅੰਮੀ ਆ ਫੜਾ ਦੇ ਮੇਰਾ ਡੱਬਾ।
ਹਾਏ, ਬਿੱਲ ਮਾਫ ਕੀਤਾ ਸਰਕਾਰ ਨੇ ਛੇ ਸੌ ਯੂਨਿਟ, ਫਿਰ ਵੀ ਲੋਕਾਂ ਨੂੰ ਸਿਰ ਕਿੰਨੀ ਫਿਰ ਵੀ ਕੁੰਡੀਆਂ ਲਾਉਂਦੇ।
ਡੱਬਾ ਫੜਾਓ।
ਈਸ਼ੂ।
ਡੱਬਾ ਫੜਾਇਆ।
ਹੀਟਰ ਲਾ ਲਾ ਤੇ ਉਹ ਕਰ ਲਾ ਤੇ ਆਹ ਕਰ ਲਾ।
ਉਹ ਵੱਡਾ ਤੁਹਾਡੇ ਬਣਾ ਕੇ ਵੇਖ ਵੇਖ ਵੇਖ।
ਆ ਫੜੀ ਮਾੜਾ ਜਿਹਾ।
ਅੱਬਾ।
ਹਾਂ।
ਤੂੰ ਮੰਜਾ ਫੜੀ ਆਉ ਚੱਲ।
ਡੱਬਾ ਫੜਾ ਦੇ ਜਾਂਦੀ।
ਈਸ਼ੂ।
ਕਿਹੜਾ?
ਰਹਿਣ ਦਾ ਪਿਆ ਉੱਥੇ।
ਫੜਾ ਦੋ।
ਇਧਰੋਂ ਨਹੀਂ ਆਉਂਦੇ ਆਪਣੇ ਵੀਡੀਓ, ਉਧਰੋਂ ਆਉਂਦੀ ਆ,
ਮੈਂ
ਇਹ
ਪਿੱਛੋਂ ਆਉਂਦੀ
ਅੱਗੇ ਕਰ ਮੈਨੂੰ ਮੜਾ।
ਨਹੀਂ,
ਚੱਲ ਬੜਾ ਉੱਠ ਤੂੰ ਵੀ ਫਿਰ।
ਫੜਾਈ ਮੈਨੂੰ।
ਇਧਰੋਂ ਨਹੀਂ, ਉਧਰੋਂ ਆਉਂਦੀ।
ਚੜ ਜਾਓ ਕੋਠੇ ਤੇ।
ਫੜ ਕੇ
ਸਟੈਂਡ ਲਾਇਆ, ਕਰ ਲੈਂਦੇ ਮਾੜੇ ਕੰਮ
ਪਿਓ ਆਪਦੇ ਨੂੰ ਦੇ।
ਕਰ ਲੈਂਦੇ।
ਚੱਲ ਲਿਆ ਦੋ।
ਓਏ, ਕਿੱਡੀ ਵਧੀਆ
ਹੱਟੀ 'ਚ ਪਿਆ ਆਪੇ ਪਾਓ ਤੇ ਖਾਓ, ਨਾ ਕਹੇ ਆਪਾਂ ਦੇਣਾ ਨਾ ਲੈਣਾ, ਜਾਓ ਨਾ ਜਾਓ।
ਜਿਹੜਾ ਨਾਸ਼ਤਾ ਕਰੂਗਾ ਉਹਦੇ ਨਾਲ ਉਹਨੂੰ ਮਿਲੂਗਾ।
ਹਾਂ, ਤਾਂ ਕੋਈ ਸ਼ਰਮ ਹੀ ਲਾਈ।
ਇਹ ਕਿੱਡੀ ਵਧੀਆ ਫੋਟੋ ਆ।
ਮੇਰੀ ਅੱਖਾਂ ਵਿੱਚ ਪਤਾ ਲੱਗ ਜਾਂਦਾ ਕਿ ਵੀਡੀਓ ਬਣਾਉਣੀ।
ਆਹ ਥੋੜਾ ਲੱਗ ਗਿਆ ਫਿਰ।
ਹੋਰ ਆਵਾ।
ਭੁਜੀਆ ਫੜ, ਭੁਜੀਆ ਫੜਾ ਦੋ।
ਜਵਾਕੋ ਆਇਓ। ਲਿਆ ਨਾ ਭੁਜੀਆ ਤੁਹਾਨੂੰ ਬਿਠਾ ਕੇ।
ਠੀਕ ਹੈ। ਆ ਫੜੀ ਇਸ਼ੂ।
ਮੈਂ ਕਿਹਾ
ਮੰਜਾ ਫੜੀ।
ਹੋਰ ਲਾ।
ਹਾਂ, ਟਰੇ ਬਰਾਂਡੇ ਚ ਪਾਣੀ ਤਰ੍ਹਾਂ
ਹੋਰ ਵਾਜਾ ਫੜਾ।
ਬਸ ਇੱਧਰ ਤੋਂ ਕੱਢ ਲਈ ਬਾਕੀ ਤੇ ਲੱਗੇ ਤੇ
ਵਾਜਾ ਫੜਾ ਤੇ ਡੱਬਾ। ਵਾਜਾ ਫੜਾ ਦਾ ਲਈ ਰੋੜਾ ਤੇ ਲਈ ਇਹਦੇ ਗੱਲ ਦਾ ਦੇ ਆ ਜਾ।
ਮੈਂ ਲੱਗ
ਮੁੱਟੀ ਕਿੱਥੇ
ਹੋਰ ਪਦਮਾ।
ਹੈ। Very bad.
ਉਹ ਕੀ ਲੱਗੀ?
ਹਾਈ ਦੇਖੀ ਲੈ।
ਨਾ ਇਸ਼ੂ ਨੂੰ ਭੇਜ ਦੀ।
ਤੇ ਆਦਾ ਵੇ ਤੇ ਆਦਾ।
ਉਹ ਜਗ੍ਹਾ ਤੇ ਹੈਗਾ ਮਾਮੇ ਕੋਲ ਤੇ।
ਹਲੇ ਤੱਕ ਤੇਰੇ ਕੋਲ ਕੋ ਤਾੜੀ ਆਂਦੀ। ਤੇ ਜਿਹੜੇ
ਰੌਲਾ ਨਾ ਪਾ ਕਰਨਾ ਨੂੰ।
ਕਮਾਈ ਹੋਣਾ ਕਰੋ ਫਿਰ ਕੰਮ ਹੋਣਾ ਕਰੋ। ਕੁੱਤੇ ਚੁੱਕੋ ਤਾਂ ਰੱਖ ਰੱਖੇ।
ਨਹੀਂ ਆ ਵੀ ਨਹੀਂ ਆ ਕਿੱਦਾਂ ਹੈ ਰੌਲਾ ਇੱਧਰ ਦੇ।
ਹਲੇ ਨੰਨੂ ਧੁੱਪ ਨਹੀਂ ਨਿਕਲੀ।
ਤੇ ਰੋਤੇ ਨਾ ਚੁੱਪ ਕਰਕੇ ਬਹਿ ਜਾ। ਕੋ ਫੜ ਅੱਬਾ ਫੜ। Love you. ਮੇਰੇ ਓਏ ਨਿੱਕਾ ਜਿਹਾ ਮੁੰਡਾ ਹੈ। ਪਤਾ ਕੀ ਕਰਦਾ ਸੀ? ਕਰਕੇ ਉਠਾ ਹੈ ਤੇਰੀ ਬਾਤ ਕੋਤੇ ਕਰਦਾ ਮੈਂ ਕਰਦਾ ਲੱਗੀ ਆ ਟਕ ਟਕ ਐ ਨੂੰ ਕਰ ਲੈ।
ਅੰਮਾ, ਰੱਬ
ਕਲਰ ਨਹੀਂ ਸੋਚ ਸਕਦੀ ਮਸਾ।
ਉਹ ਤੇ ਨਹੀਂ।
ਆ ਭੁਜੀਆ ਖਾਣਾ, ਕੱਲ ਦੀ ਕੋਈ ਚੀਜ਼ੀ ਨਹੀਂ ਖਾਧੀ।
ਇੱਥੇ ਰਸੋਈ ਤੂੰ ਵੀ ਰਸੋਈ ਵਿੱਚ ਮੂੰਹ ਧੋਤਾ ਹੀ ਤੂੰ।
ਖਾਧੀ ਕੋਈ ਚੀਜ਼ੀ?
ਉਹ ਨਹੀਂ ਖੜਾ ਸਾਬਣ ਪੜ ਲੱਗੀ ਤਾਂ ਸਮਝ।
ਹਾਂ।
ਮੈਨੂੰ ਕੱਲ ਆਪਾਂ ਕੁਝ ਬਣਾਇਆ ਸੀ।
ਐ ਕਿਹੜਾ ਹੀ ਲਗਾਤਾਰ ਰੱਖ ਕੇ ਪਰ ਪਰ
ਕੀ ਕਰ ਲੱਗੀ ਆ? ਰੱਬ ਰੱਬ।
ਤੇ ਜ਼ਰੂਰੀ ਐ ਚੜਨਾ?
ਤੈਨੂੰ ਤੇ ਲੈ ਤੇ ਬੋਲੇ ਕਿਹੜਾ ਵੇਲਾ।
ਮੈਨੂੰ ਮੈਨੂੰ ਕੋਈ ਨਹੀਂ ਆਉਂਦਾ।
ਤੋ ਫੜਾ ਦੇ ਫਿਰ ਮੇਰਾ ਡੱਬਾ ਫੜਾ ਦੇ। ਮੈਂ ਆਪੇ ਪੜੇਗਾ।
ਹਾਂ, ਫਿਰ ਫਿਰ ਮੈਂ ਵੀ ਚਾਰ ਬੱਚੇ
ਪਾ ਦੇ।
ਝੂਠ।
ਇੱਕ ਬਾਤ ਮੇਰੇ ਬਾਬਾ ਇੱਕ ਬਾਬਾ ਆ ਫੋਲਡ ਕਰ ਕੇ ਕਾ ਮੇਰਾ ਮੁੰਡਾ ਵਾ ਨਿੱਕਾ ਜਿਹਾ। ਦੀਦੀ, ਇੱਕ ਵਾਰ ਦਾ ਕੀ ਬਣ ਗਿਆ? ਤਾਂ ਦੇ ਦੇ
ਹਾਂਜੀ।
ਕੀ ਬਣ ਗਿਆ?
ਠੀਕ ਠਾਕ, ਵਧੀਆ।
ਲੱਥਾ ਬੁਖਾਰ।
ਹਾਂ, ਲੱਤਾਂ ਦੇ ਸਤਿ ਸ਼੍ਰੀ ਅਕਾਲ।
ਤਾਈ ਸਤਿ ਸ਼੍ਰੀ ਅਕਾਲ।
ਦੇ ਗਈ ਤੋੜਾ?
ਇਹ
ਜੇ ਖਾਈ ਹੋਣਾ ਤੇ ਫਿਰ ਮੈਨੂੰ ਘਰੋਂ ਦੇ ਦੇ ਤੋੜਾ।
ਨਹੀਂ, ਤੋੜੇ ਹੈਗੇ ਨੇ ਅੱਗੇ ਉਹਨਾਂ ਘਰੀ ਗਏ, ਤੋੜੇ ਹੁੰਦੇ ਤੇ ਫਿਰ ਮੈਨੂੰ ਉਹਨਾਂ ਨੂੰ ਸਿਫਾਰਸ਼ ਪਾਉ ਤੇ ਮੈਨੂੰ ਤੂੰ ਦੇ ਦੀ ਚੰਗਾ ਕੜੀਆਂ ਚੁੱਕ ਕੇ।
ਅੱਛਾ। ਚੱਲ।
ਆਹ ਆਹ
ਕੱਚੇ ਥਾਂ ਦਾ ਬੜਾ ਸਿਆਪਾ ਲੱਗਣ।
ਆਹ ਕੋਈ ਨਹੀਂ।
ਮੋਟਾ ਜਿਹਾ ਮਾਚਾ, ਮੋਟਾ ਮੋਟਾ ਜਿਹਾ ਉੱਤੋਂ ਬੈਠ ਸੁੱਟ।
ਵਾਹ, ਧੰਨ ਗੁਰੂ ਰਾਮਦਾਸ ਜੀ।
ਚੱਲ
ਹਾਂਜੀ।
ਆ ਤੇ ਬੜੀ ਦੀਦੀ ਆ ਚੱਲ ਗਿਆ।
ਨਹੀਂ।
ਤਾਂ ਫੋਲਡ ਕਰ ਕਰ ਦਬਾ ਕੇ ਖਰਾਬ ਮੈਨੂੰ
ਉਹ ਤੇ ਆਈ ਸਰਾਣੇ।
ਹਾਂਜੀ।
ਧੰਨ ਬਾਬਾ ਜੀ, ਬਾਬਾ ਬਾਬਾ ਠੀਕ ਹੈ, ਠੀਕ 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 ਬਾਬਾ ਜੀ, ਤੰਦਰੁਸਤੀ ਮਹਾਰਾਜ।
ਬਣ ਗਿਆ। ਆ ਮੈਨੂੰ ਆ ਕੇ
ਵਾਹਿਗੁਰੂ ਸਤ
ਕਿੱਦਾਂ ਲੱਗਦੀ ਹੈ? ਸਾਜੀ।
ਇੱਕ ਓੰਕਾਰ ਸਤਿ
ਸਲਾਈਸਰ।
ਹੈ।
ਸਲਾਈਸਰ।
ਹੈ
ਤੋੜ ਕੇ ਦੇਖਿਆ।
ਆ ਸੱਚ ਨਿਰਵੈਰ ਸੱਚ ਹੈ ਸੱਚ
ਸਲਾਈਸਰ।
ਲਾਈਟ ਨਹੀਂ।
ਨਾਨਕ ਚ
ਤੋ ਕਿਆ ਰੁਕ ਜਾਵਾ।
ਨਹੀਂ, ਸਲਾਈਸਰ ਆਵੇ, ਮੈਂ ਪੜਿਆ।
ਸੋਚੇ ਸੋਚੇ ਕਰੀ ਸੱਚੇ
S L
L
ਜੇ ਬੰਦਾ ਕੋਈ ਬਾਤ
L I
L I ਕਿੱਥੇ?
R
I
T
ਆਜ ਕਾ ਸੰਸੀਦਾ ਕੀ ਹੈ ਜਾਵੇ ਕੋ
ਕਿਹੜਾ ਪਾਪਾ ਵੇਖਦਾ
I L ਵਾਲਾ।
ਜਿੱਥੇ ਜਿੱਥੇ ਜੋਈ ਜਾਵੇ ਕੋ ਵੇਖਿਆ ਜਾਏ ਦੋ ਕਥਾ ਕਥਨ ਦੋ
ਆ। ਚੱਪੇ ਪੜੀ ਲੋ।
ਆਵੇ ਟੋਟ ਖਤ ਕਤ ਕਥੀ ਕੋਟੀ ਕੋੜ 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 ਕੀ
ਬੱਚੋ ਏਦਾਂ
ਉਹ ਦਿਨ
ਚੱਪੇ ਪੜੀ।
ਖਤ ਦੋ ਗੁਰੂ ਕਈ ਕਈ
ਉਹ ਭਾਈ ਪਾ ਦੇ ਪਾ ਦੇ ਕੱਪੜੇ।
ਸਾਰਾ।
ਪਾ ਦੇ। ਤੋ ਵੀ ਦੀ ਗੱਲਾਂ ਕਰ। ਕੱਪੜੇ ਦੀ ਗੱਲਾਂ ਦੀ। ਮੰਮੀ ਆ ਜਾਏਗਾ। ਲਵੇ ਲਵੇ ਪੈਣਾ।
ਨਹੀਂ ਪੈਣਾ।
ਫੜੇ ਵੱਟਾ ਪਾਲਿਆ। ਫੜੇ ਫੜੇ ਉੱਟਾ। ਫੜੇ।
ਹਾਂਜੀ ਬੇਟਾ ਜੀ।
ਇਹ ਲੰਬੇ ਨਹੀਂ ਪੈਂਦੀ।
ਉਹ ਲੰਮੇ ਹੀ ਪੈਣਾ, ਹੋਰ ਕੀ ਕਰਨਾ ਆਪਾਂ?
ਇਹ ਕੋਈ ਇਹਨੂੰ ਕੋਈ ਕਿਤਰਾ ਦੇ ਘੱਟ ਹੋਈ ਆ।
ਹੋਰ ਕੀ ਕਰਨਾ ਆਪਾਂ? ਕੋਈ ਕੰਮ ਨਹੀਂ ਕਰਨੀ, ਲੰਮੇ ਹੀ ਪੈਣਾ।
ਇਹਨੂੰ ਕੱਟ ਦੋ। ਇਹ ਨਹੀਂ ਪੈਂਦੀ, ਇਹ ਨਹੀਂ ਪੈਂਦੀ।
ਉੱਠ ਵੇ ਭਰਾਵਾ, ਦੁੱਧ ਤਾਂ ਲਿਖੇ ਆ।
ਮੈਂ ਨਹੀਂ ਮੈਂ।
ਆਏ ਮੇਰੇ ਰੱਬਾ, ਨਾ ਤਾਂ ਬੈਠਾ ਜਾਵੇ ਨਾ ਉੱਠਿਆ ਜਾਵੇ। ਆਏ ਮੇਰੇ ਰੱਬਾ, ਆਏ ਮੇਰੇ ਰੱਬਾ, ਆਏ।
ਤੇ ਪਾਪਾ ਕੋਠੇ ਤੋਂ ਮਿੱਟੀ ਲਾ ਲਓ।
ਮਿੱਟੀ ਲਾ ਲਓ।
ਹਮੇਸ਼ਾ ਕੋਈ ਚੰਗਾ
ਹੁਣ ਤੇ ਧੁੱਪ ਵੀ ਨਹੀਂ ਹੈਗੀ ਹਲੇ ਸਵੇਰੇ ਸਵੇਰੇ।
ਕੀ ਯਾਰ, ਪੈਂਤੀ ਫੋਨ ਹੱਦ ਹੋ ਗਈ। ਮਾੜਾ ਮੋਟਾ ਤੈਨੂੰ ਆਸਰਾ ਕਰਿਆ ਕਰ ਯਾਰ।
ਵਾਹਿਗੁਰੂ ਮੇਰੇ ਗੁਣ ਗਾਏ
ਜਿਉਂ ਜੰਮਿਆ ਲੰਮੇ ਪਾ।
ਲੰਬੇ ਪਾ।
ਮੈਨੂੰ ਕਹਿ ਪਾਪਾ ਨੂੰ।
ਪਾਪਾ ਵੇਲਾ।
ਕਿਆ ਕਰੇ ਪਾਪਾ?
ਜਾਂ ਕੋਠੇ ਤੇ ਚੜੋ।
ਆਵੇ ਮਾੜੇ ਨੂੰ ਸਿੱਧੀ ਰੱਖਣਾ ਤੁਹਾਨੂੰ ਪੁੱਤ।
ਨਾ ਪਾਪਾ ਹੀ ਹਲੇ ਨਹੀਂ, ਹੌਲੀ ਹੌਲੀ ਪਊ।
ਨਹੀਂ, ਤੁਹਾਨੂੰ ਸਿੱਧੀ ਰੱਖਣਾ ਪੁੱਤ।
ਹਲੇ ਨਹੀਂ ਹੁੰਦਾ, ਹੌਲੀ ਹੌਲੀ ਦਵਾਈ ਨਾਲ ਫਰਕ ਪਊ।
ਸੁਣੀਏ ਪਉ ਸਤਿ
ਚੱਲ ਪਿਆ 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 ਨਾ ਮੇਰਾ ਪੁੱਤ ਪਿਆ। ਫਿਰ ਦਸ ਸਾਲਾਂ ਦਾ ਹੋ ਗਿਆ, ਤਿੰਨ ਸਾਲਾਂ ਜਿਹੜਾ ਲੱਗਣ ਆ। ਪੈ ਲੰਮੇ ਚੱਲ ਜਾ ਮੇਰਾ ਪੁੱਤ ਲੰਮਾ ਪੈ ਜਾ।
ਆਗੇ
ਆਏ ਮੇਰੇ ਰੱਬਾ।
ਸੁਣੀਏ ਸਰਾਂ ਗੁਣਾ ਕੇ ਦਾਸ।
ਮੈਂ
ਸੁਣੀਐ ਸਿੱਖ ਪੀਰ ਪਾਤਸ਼ਾਹ ਸੁਣੀਐ
ਮੈਂ ਤੈਨੂੰ ਕੁਝ ਕਿਹਾ?
ਉਹ ਚੁੱਕੇ ਆ ਮਾੜਾ ਜਿਹਾ ਬਾਦਲ ਵੀਰਾ।
ਅੰਧੇ ਰਾਜ ਸੁਣੀਐ ਹਾਥ ਹੋਇ ਅਸਗਾਰ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ।
ਬੇਬੇ। ਕੜਕਾ ਤੇ ਗੱਲਾਂ ਕਰ।
ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੈ ਸੱਚੇ ਕਿਸਾਏ ਕਾਗਦ ਕਲਮ ਨ ਲਿਖਣਾ ਮੰਨੇ ਕਾ ਬੈਠ ਐਸਾ ਨਾਮ ਨਿਰੰਜਨ ਹੋਏ
ਕਰ।
ਪਾਪਾ ਨੂੰ ਪਹਿਲਾਂ ਜਾ ਕੋਠੇ ਤੇ ਚੜਾ ਕੇ ਪਾਪਾ ਕੋਠੇ ਤੇ ਚੜੇ।
ਜੇ ਕੋ ਮੰਨੇ ਸੁਰਤ ਹੋਏ ਮਨ ਬੁੱਧ ਮੰਨੇ ਸਗਲ ਪੰਥ ਸੁਧ ਮੰਨੇ ਮੋਹ ਝੂਠਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ
ਪੱਪਾ ਮੋਟਾ ਤੇ ਜਾਓ।
ਉੱਠ ਵੇ ਬੜਾ।
ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਕੋਈ ਮੰਨੇ ਮਾਯ ਠਗ ਨ ਪਾਏ ਮੰਨੇ ਪਰਸੇ ਪ੍ਰਗਟ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਸੱਚੀ
ਸਾਸ ਦਾ ਗੱਲਾਂ ਦੇ।
ਇਹ ਗੱਲਾਂ ਕਰਾਂ।
ਤਰ੍ਹਾਂ ਐਸਾ ਨਾਮ ਨਿਰੰਜਨ ਹੋਏ ਜੇ ਕੋ
ਮੈਂ ਪਿੱਛੂ ਕਰਦਾ ਪਿਆ।
ਨਹੀਂ ਨਹੀਂ ਆਇਆ ਵਾ।
ਮਨ ਜਾਣੇ ਮਨ ਕੋਇ।
ਕਰ ਤੇ।
ਉੱਠ ਪੋ ਪੁੱਤ, ਉੱਠ ਪੋ। ਅਸੀਂ ਚਾਰ ਵਜੇ ਉੱਠ ਕੇ ਰੋਜ਼ਾਨਾ ਖੋਹ ਲੈਂਦੇ ਰਹੇ ਆਪਣੇ ਟਾਈਮ 'ਚ।
ਮੰਨੇ ਸਾਹਿਬ ਦਰਬਾਰ ਮੰਨੇ ਪਰਵਾਰੇ ਚਾਰ ਮੰਨੇ ਨਾਨਕ ਮੰਨੇ
ਚਾਰ ਵਜੇ ਉੱਠ ਜਾਣਾ। ਟਾਈਮ ਵੇਖ,
ਚੱਲ ਕੇ
ਐਸਾ ਨਾਮ
ਸਵਾ ਨੌ ਹੋ ਗਏ ਆ।
ਗੱਲਾਂ ਤੇ ਕਰਕੇ।
ਜਾਣੇ ਮਨ ਕੋਈ।
ਸਵਾ ਅੱਠ।
ਪੰਜ ਪਰਵਾਨ ਪੰਜ ਪ੍ਰਧਾਨ ਪੰਜੇ ਸਾਹਿਬ ਦਰਬਾਰ ਪੰਜੇ ਸੁਰਤ
ਐਨਕਾਂ ਲਵਾ ਲਓ।
ਐਨਕਾਂ ਲਵਾਤੀਆਂ ਰਹਿ ਗਏ।
ਮਹਾਰਾਜ ਪੰਜਾਂ ਕਾ ਗੁਰ ਕਚਾਨ ਜੇ ਕੋ ਕਰੇ ਵਰਤੇ ਕੇ ਕਰਨੇ ਨਹੀਂ ਸਮਾਤਾ ਸੰਤੋਖ ਥਾਪ ਰਖਿਆ ਜਿਨ ਕੋ ਨੂੰ ਸਦਾ ਸਲਾਮਤ ਨਿਰੰਕਾਰ।
ਗੱਲਾਂ ਕਰ ਲਾ।
ਉਹਨਾਂ ਟੂਟੀ ਆ ਗਈ ਲੱਗਦਾ।
Hello guys.
Hello.
B R A
ਹਾਂਜੀ, ਇਹ ਹੈਗਾ ਜੀ ਆਪਣਾ ਘਰ। ਉੱਪਰ ਇਹ ਬਾਥਰੂਮ ਆਹ ਕੰਧਾਂ ਟੁੱਟੀਆਂ ਭੱਜੀਆਂ। ਆਹ ਆਪਣੇ ਕੋਲ ਪਾਕਿਸਤਾਨ ਚੋਂ ਲਿਆਂਦੀ ਗੱਡੀ, ਆਹ ਮੋਟਰਸਾਈਕਲ।
ਤੂੰ ਰੋਇਆ ਨਾ ਨਾ ਕਰ ਫਿਰ।
ਚੱਲ।
ਮੱਖੀ ਦਾ
ਪੱਖਾ ਲਾ। ਪੱਖਾ ਲਾ ਦੋ। ਪੱਖਾ।
ਆ ਚੁੱਕੋ ਸਮਾਨ, ਮੈਂ ਭਰਾਵਾ
ਕਿੰਨੇ ਦਾ ਆਇਆ?
ਪੱਪਾ ਪੱਖਾ ਲਾ ਦੋ। ਪੱਖਾ।
ਕੱਢ ਦੇਣਾ ਬਾਅਦ ਚ ਆਪਾਂ। ਇੱਧਰੋਂ ਰੋਸ਼ਨੀ ਪੈਂਦੀ ਆ।
ਲਾ ਦੋ ਤੁਸੀਂ। ਬੱਚੇ ਚੱਲ ਰਹੀ ਹੈ।
ਮੰਮੀ ਆ ਜਾ।
ਭੁਜੀਆ ਦੀ ਫੇਰ ਨਹੀਂ ਲੈ ਕੇ ਆਏ।
ਲੈ ਆਇਆ ਵਾਂ।
ਕੀ?
ਹਾਂ ਕਿਆ ਕਿਆ?
ਹਾਂ ਵੀ ਤੂੰ ਹਾਂ ਖਾਈ ਹੈ ਬੱਟਾ ਹੋ ਗਿਆ ਫਿਰ ਬੱਟਾ ਨਹੀਂ ਰੱਖੇ।
ਸਾਰਾ ਲਿਆ ਸਮਾਨ। ਇਧਰ ਮੰਮੀ ਪਰੇ ਵਾਲਾ ਜਾ, ਮੰਮੀ ਪਰੇ। ਆਏ ਮੇਰੇ ਬਾਬੇ।
ਨਹੀਂ, ਇਹਨੂੰ ਪੁੱਛਿਆ ਵੀ ਦਵਾਈ ਨਹੀਂ ਖਾਣੀ, ਉਹ ਗੱਲ ਕਰਦਾ ਚੱਲ।
ਨੰਨੂ ਆ ਭੁਜੀਆ ਨਾ, ਕਿੰਨੀ ਦਵਾਈ ਹੈ? ਛੇ ਸੌ ਦੀ ਰੋਜ਼ ਦੀ ਦਵਾਈ ਹੈ ਤੇਰੀ। ਆ ਵੇਖ ਲਾ, ਆ ਭੁਜੀਆ ਤੇਰੇ ਵਾਸਤੇ ਹੈ, ਆ ਪਿੰਨੀਆਂ, ਆ ਆਟਾ, ਆ ਦੇਸੀ ਘਿਓ, ਆ ਦੇਸੀ ਘਿਓ। ਠੀਕ ਆ, ਸਾਰਾ ਸਮਾਨ ਆ ਗਿਆ ਨਾ ਤੇਰੇ ਵਾਸਤੇ। ਮੇਰਾ ਸਮਾਨ ਕਿੱਥੇ ਗਿਆ?
ਇਹਦੇ ਵਾਸਤੇ ਥੋੜਾ।
ਆ ਮੇਰੇ ਵਾਸਤੇ ਕਿੱਧਰ ਗਿਆ?
ਓਏ।
ਫੜਾਓ।
ਠੀਕ ਆ, ਕਾਰੀ ਮਤਾ
ਫੜਾਓ।
ਐ ਫੜਾਓ।
ਫੜਾਓ।
ਤੁਹਾਡਾ ਦੇ ਤੁਹਾਡਾ ਦੇਸੀ ਘਿਓ ਨਾ ਭੁਜੀਆ ਤੇ ਪਿੰਨੀਆਂ ਆਪ।
ਇਹ ਇਹ ਨਹੀਂ, ਇਹ ਨਹੀਂ ਖਾਈਦੀ ਹੁੰਦੀ, ਇਹ ਗੰਦੀ ਚੀਜ਼ ਹੁੰਦੀ ਆ।
ਕੀ ਗੰਦੀ ਚੀਜ਼ ਹੁੰਦੀ ਹੈ?
ਇਹ ਗੰਦੀ ਹੁੰਦੀ ਠੀਕ ਹੈ।
ਕੀ ਹੁੰਦੀ ਆ? ਕੀ ਪਤਾ। ਤੁਸੀਂ ਫਿਰ ਨਖਰੇ ਕਰਦੇ ਕਿ ਨਾ ਪਿੰਨੀਆਂ ਖਾਣੀਆਂ, ਆਹ ਆਟਾ ਖਾਣਾ, ਘਿਓ ਲਿਆਓ ਦੇਸੀ।
ਇਹ ਇਹ ਤੇ ਆਪਾਂ ਖਾ ਸਕਦੇ, ਇਹ ਨਹੀਂ ਖਾ ਸਕਦੇ।
ਹਾਂ, ਐਵੇਂ ਖਾ ਸਕਦੇ?
ਪੀੜੇ ਦੀ ਕੁੜੀ ਨਹੀਂ ਖਾ ਸਕਦੇ।
ਕੀ ਨਹੀਂ ਖਾ ਸਕਦੇ?
ਪੀੜੇ ਦੀ ਕੁੜੀ
ਬੇੜੇ ਪੁੜੀ ਤੈਨੂੰ ਕੀ ਜਾਂਦੀ
ਕਿੰਦੇ ਆ ਦਿੱਤੀ ਆ।
ਵੜਦੀ ਚੂਣੀ ਤੈਨੂੰ ਜਿਹੜੀ।
ਪਾਪਾ
ਮੈਂ ਤਾਂ ਐਂ ਹੀ ਲਾਉ, ਐਂ ਹੀ ਲਾਉ, ਐਂ ਹੀ ਲਾਉ।
ਫੜਾ
ਫੜਾ।
ਪਾਪਾ ਨਾ ਕਰੋ ਵੀ।
ਫੜਾ।
ਫੇਫੜਾ
ਕਿਉਂ ਨਹੀਂ ਫੜਾਉਣਾ? ਫੜਾਓ।
ਸ਼ਰਾਬ ਛਡਾਤੀ ਨਾ ਮੇਰੇ ਤੁਸੀਂ ਅੱਗੇ।
ਹਾਂਜੀ।
ਨਹੀਂ ਖੜਾਈ।
ਸ਼ਰਾਬ ਸ਼ਰਾਬ ਪੀਂਦਾ ਮੈਂ?
ਉਹ ਉੱਠ ਕੇ ਖਵਾ ਦੇ ਪਿਆ।
ਹਾਂਜੀ। ਨਹੀਂ।
ਸ਼ਰਾਬ ਪੀਂਦਾ ਮੈਂ?
ਨਹੀਂ।
ਤੇ ਫੇਰ ਸ਼ਰਾਬ ਕਿਉਂ ਛਡਾਈ ਆ?
ਆਹੋ, ਹੁਣ ਸ਼ਰਾਬ ਹੁਣ ਸ਼ਰਾਬ ਵੀ ਛੱਡਤੀ ਆ, ਹੁਣ ਕੁਲੀਪ ਵੀ ਛੱਡਤੀ, ਹੁਣ ਆਹ ਲਾਉਣ ਲੱਗ ਗਏ ਆ।
ਆ ਫਿਰ ਉਹ ਉਹ
ਫਿਰ ਆ ਵੀ ਹੌਲੀ ਹੌਲੀ ਛੱਡ ਦੋ।
ਫਿਰ ਮੈਂ ਪਤਾ ਛਾਪ ਲੈ ਆਉਂਦਾ ਆ। ਹੋਰ ਕੰਪਨੀ ਆ, ਉਹ ਥੋੜੀ ਆ।
ਨਹੀਂ।
ਆ ਕੀ ਆ?
ਫੜਾਓ।
ਆ ਕੋਈ ਹਿੰਮਤ ਦੇਈ ਜਾਂਦੀ। ਚੱਲ ਚੱਲ ਛੱਡ।
ਛੱਡ ਦੋ।
ਛੱਡ ਦੇ ਉਹ ਇਸ਼ੂ ਚੱਕ ਕੇ ਦਾ ਪੁੱਤ ਨਾ ਮੇਰੇ।
ਪਾਪਾ।
ਹਾਂਜੀ, ਆਪਣਾ ਵਲੌਗ ਦਾ ਜੀ ਐਂਡ ਹੋ ਚੁੱਕਾ, ਖਤਮ ਹੋ ਚੁੱਕਾ ਵਾ। ਤੇ ਜਿਹਦੇ ਵਿੱਚ ਆ ਇਸ਼ੂ, manpreetsharma sharma ਤੇ ਸਾਡੇ ਮਾਤਾ ਸ਼੍ਰੀ ਜੀ ਵਿਜੇ ਕੁਮਾਰੀ ਤੇ ਆ ਸਾਡਾ ਨੰਨਾ ਜਿਹਾ ਅਹ ਨਵਕਰਨਪ੍ਰੀਤ ਸ਼ਰਮਾ, ਹੈਂਡੀਕੈਪ ਹੰਡਰਡ ਪਰਸੈਂਟ, ਨੌ ਸਾਲ ਦਾ ਹੋ ਗਿਆ ਵਾ। ਤੇ ਆ ਅੰਜਲੀ, ਤੇ ਅਸੀਂ ਸਾਰਿਆਂ ਨੇ ਵਲੌਗ ਬਣਾਇਆ ਜਾਂ ਬਲੌਗ ਜਾਂ ਵਲੌਗ ਜੋ ਵੀ ਆ, ਤੇ ਹੁਣ ਐਂਡ ਹੋ ਚੁੱਕਾ ਇਹਦਾ। ਤੇ ਤੁਸੀਂ ਸਾਨੂੰ ਦੱਸਣਾ ਵਾ ਕਿ ਵਧੀਆ ਬਣਿਆ ਜਾਂ ਨਹੀਂ ਵਧੀਆ ਬਣਿਆ, ਸਹੀ ਸੀ ਜਾਂ ਗਲਤ ਸੀ, ਕਿ ਅੱਗੇ ਤੁਸੀਂ ਬਣਾਇਆ ਕਰੀਏ ਕਿ ਨਾ ਬਣਾਇਆ ਕਰੀਏ। ਠੀਕ ਹੈ, ਜੇ ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਕਰ ਦਿਓ। ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ, ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਨੂੰ ਵੀਡੀਓ ਸ਼ੇਅਰ ਕਰੋ ਕਿ ਸਾਡਾ ਹੌਸਲਾ ਵਧੇ ਤੇ ਅਸੀਂ ਹੋਰ ਵਲੌਗ ਬਣਾਈਏ ਐਵੇਂ ਦੇ ਤੇ ਜਾਂ ਇਸ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ।
ਮੈਂ ਵੀ ਪਾਉਣਾ ਹੈ।
ਇਹ ਤਾਂ ਸਾਡਾ ਫਸਟ ਸੀ, ਪਤਾ ਨਹੀਂ ਪਹਿਲਾ ਸੀ ਇਹ, ਕਿ ਹੌਲੀ ਹੌਲੀ ਫਿਰ ਸਟਾਰਟ ਕਰਾਂਗੇ ਵਧੀਆ ਵਧੀਆ ਬਣਾਉਣੇ। ਤੇ ਹੈਪੀ ਸ਼ਰਮਾ, ਡਿੱਕੀ ਸ਼ਰਮਾ ਤੂਤ ਦੇ ਨਾਂ ਤੇ ਚੈਨਲ ਹੈ, ਡਿੱਕੀ ਸ਼ਰਮਾ ਨਹੀਂ, Dicky toot ਦੇ ਨਾਂ, ਸਾਨੂੰ ਖੁਦ ਨਹੀਂ ਪਤਾ, ਚੈਨਲ ਤਾਂ ਭੁੱਲਾ ਵਾ।